ਇਹ ਬਾਈ ਕਿਵੇਂ ਯੂਰੀਆ ਦੇ ਵਿੱਚ ਖੋਲੀ ਜਾਂਦਾ ਹੈ?
ਭਾਈ ਬੰਦਾ ਨੀ ਦਿਹਾੜੀਆ ਮਿਲਦਾ ਨਹੀਂਗਾ, ਮਜਬੂਰੀ ਆ।
ਇਹ ਯਾਰ ਊਂ ਖਲਿਆਰ ਨਾ ਵਿੱਚ ਮੱਕੀ ਦੇ।
ਇਹ ਟਾਈਮ ਇਹ ਨਹੀਂ ਨਾ ਕਰੀਏ ਕੀ।
ਕਮਾਲ ਆ ਯਾਰ ਆਹ ਤਾਂ ਤੇਰੇ ਵਾਲੀ ਯਾਰ। ਇਹ ਤਾਂ ਸਾਰੀ ਖਾਦ ਦੇ ਵਿੱਚ ਜਿਹੜੇ ਕੱਖ ਨੇ ਉਹਨਾਂ ਨੂੰ ਲੱਗ ਜੂਗੀ।
ਆਹ ਲੱਗਦੀ ਆ, ਉਹ ਤਾਂ ਵਗ ਜਾਊ।
ਇਹ ਯਾਰ ਮੈਂ ਅੱਜ ਨਵੀਂ ਤਕਨੀਕ ਪਹਿਲੀ ਵਾਰ ਦੇਖੀ ਐ।
ਪੁਰਾਣੀ ਆ।
ਜੇ ਹੁਣ ਕਈ ਵਾਰੀ ਬੰਦਾ ਖਾਲ ਵਾਲਾ ਪਾਣੀ ਪੀ ਲੇ ਫੇਰ?
ਲੰਮਾ ਹੋ ਜੂਗਾ, ਕੱਦ ਕਰ ਦੂਗਾ।
ਹੈਂ? ਕੱਦ ਕਾਹਦੇ ਨਾਲ ਕਰ ਜੂਗਾ, ਮੁੜ ਕੇ ਫਿਰ ਦਰਦ ਹੋਣ ਲੱਗ ਜਾਂਦਾ ਬੰਦੇ ਦੇ ਢਿੱਡ 'ਚ। ਇਹ ਕੋਈ ਨਾ ਕੋਈ ਰੋਗ ਵੀ ਲੱਗ ਸਕਦਾ ਬੰਦੇ ਨੂੰ ਜਦੋਂ ਪਾਣੀ ਬੰਦਾ ਜ਼ਹਿਰ ਵਾਲਾ ਪੀਊਗਾ, ਨਿਰੀ ਜ਼ਹਿਰ ਹੀ ਹੈ ਇਹ। ਹੈਂ? ਇਹ ਤਾਂ ਯਾਰ ਮੱਕੀ ਦੇਖ ਲੈ ਏਡੀ ਏਡੀ ਹੋ ਗਈ, ਬਾਈ ਨੇ ਕਦੇ ਕਿਤੇ ਯੂਰੀਆ ਰੇ ਹੱਥੀਂ ਪਾ ਕੇ ਨਹੀਂ ਦੇਖੀ। ਇਹ ਕਹਿੰਦਾ ਬਾਈ ਮੈਂ ਤਾਂ ਐਵੇਂ ਜਿਵੇਂ ਵਿੱਚ ਬੋਰੀ ਖੋਲ ਦਿੰਦਾ ਹੁੰਦਾ ਲਿਆ ਕੇ।
ਗੱਲ ਕੀ ਆ ਨਾ।